ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਸੁਣਾਉਂਦੇ ਆ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਇਤਿਹਾਸ ਦੇ ਵਿੱਚੋਂ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਇੱਧਰ ਅੰਮ੍ਰਿਤਸਰ ਦੇ ਕੋਲ ਭੋਰੇ ਦੇ ਵਿੱਚ ਸਾਧ ਸੰਗਤ ਤਪੱਸਿਆ ਕਰ ਰਹੇ ਸੀ, ਤਪੱਸਿਆ। ਤੇ ਅੱਠਵੇਂ ਪਾਤਸ਼ਾਹ ਦਿੱਲੀ ਦੇ ਵਿੱਚ ਸਰੀਰ ਛੱਡ ਗਏ ਸੀ। ਉਹਨਾਂ ਨੇ ਕਿਹਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਵੀ ਗੁਰੂ ਆਪੇ ਲੱਭ ਜੂਗਾ, ਜਿਹੜਾ ਗੁਰੂ ਹੋਇਆ ਆਪੇ ਲੱਭ ਜੂ, ਇਹ ਗੱਲ ਕਹਿ ਗਏ ਸੀ। ਹੁਣ ਸਾਧ ਸੰਗਤ, ਸੰਗਤ ਜਿਹੜੀ ਡਾਵਾਂ ਡੋਲ ਸੀ। ਉਸ ਤੋਂ ਬਾਅਦ ਹੁਣ ਗੁਰੂ, ਪਹਿਲਾਂ ਤਾਂ ਜਿਹੜੇ ਗੁਰੂ ਸੀ ਉਹ ਤਾਂ ਥਾਪ ਜਾਂਦੇ ਸੀ ਵੀ ਤੀਜੇ ਪਾਤਸ਼ਾਹ, ਚੌਥੇ ਪਾਤਸ਼ਾਹ ਗੁਰੂ ਅਮਰਦਾਸ ਜੀ ਜਾਂ ਗੁਰੂ ਅੰਗਦ ਦੇਵ ਜੀ, ਇਸ ਤਰ੍ਹਾਂ। ਹੁਣ ਅੱਠਵੇਂ ਪਾਤਸ਼ਾਹ ਜੀ ਸਰੀਰ ਛੱਡ ਕੇ ਤੇ ਔਰੰਗਜ਼ੇਬ ਪਹੁੰਚਿਆ ਉੱਥੇ। ਮਹਾਰਾਜ ਨੇ ਕਿਹਾ ਨਾ ਦਿੱਲੀ ਦੇ ਵਿੱਚ, ਔਰੰਗਜ਼ੇਬ ਨੇ ਕਿਹਾ, ਮਹਾਰਾਜ ਤੁਹਾਡੇ ਮੈਂ ਦਰਸ਼ਨ ਕਰਨੇ ਆ। ਤੇ ਉਹ ਕਹਿੰਦੇ, ਅਸੀਂ ਤੁਹਾਨੂੰ ਜਿਉਂਦੇ ਜੀ ਦਰਸ਼ਨ ਨਹੀਂ ਦੇਵਾਂਗੇ। ਉਹਨਾਂ ਨੇ ਆਖਿਆ, ਹੁਣ ਬਾਹਰ ਜਾ ਕੇ, ਸੀਤਲਾ ਨਿਕਲ ਆਈ ਸੀ ਕਰਕੇ, ਤੇ ਬਾਹਰ ਜਾ ਕੇ ਉਹ ਲੰਮੀ ਆ, ਫੇਰ ਹਿਸਟਰੀ ਸੁਣਾਵਾਂਗੇ, ਵੀ ਉੱਥੇ ਜਾ ਕੇ ਮੈਂ ਦਰਸ਼ਨ ਕਰ ਲੂੰ, ਵੀ ਹੁਣ ਤਾਂ ਸਰੀਰ ਛੱਡ ਗਏ ਮਹਾਰਾਜ ਸੀਤਲਾ ਦੇ ਨਾਲ ਬਾਹਰ, ਵੀ ਮੈਂ ਹੁਣ ਜਾ ਕੇ ਦਰਸ਼ਨ ਕਰ ਲਾਂ। ਹੁਣ ਉਹਦੇ ਅਹਿਲਕਾਰ ਉਹਨੂੰ ਲੈ ਕੇ, ਔਰੰਗਜ਼ੇਬ ਨੂੰ ਲੈ ਕੇ ਗਏ। ਤੇ ਸਾਧ ਸੰਗਤ, ਜਦੋਂ ਮਹਾਰਾਜ ਗਏ ਨਾ, ਤੇ ਜਦੋਂ ਦੇਖਿਆ ਲੀੜਾ ਕੱਪੜਾ ਚੱਕ ਕੇ, ਪਤਾ ਨਹੀਂ ਕੀ ਕੁਛ ਦਿਸਿਆ, ਤੇ ਭੱਜ ਕੇ ਔਰੰਗਜ਼ੇਬ ਵਾਪਸ। ਨਾ ਉਹ ਭਰਾਵਾ ਕਹਿੰਦਾ, ਮੈਂ ਨਹੀਂ ਦਰਸ਼ਨ ਕਰ ਸਕਦਾ, ਇਹ ਤਾਂ ਪਤਾ ਨਹੀਂ ਕੀ ਦਿਸੀ ਜਾ ਰਿਹਾ ਹੈ। ਮਹਾਰਾਜ ਨੇ ਦਰਸ਼ਨ ਫੇਰ ਨਹੀਂ ਸੀ ਦਿੱਤੇ। ਇਸ ਤਰ੍ਹਾਂ ਕਰਕੇ ਗੁਰੂ ਨੌਵੇਂ ਪਾਤਸ਼ਾਹ ਜੀ ਉੱਥੇ ਲਾ ਕੇ ਕਥਾ, ਆਪਣੇ ਕਥਾ ਆ ਗਿਆ ਭੋਰੇ ਦੇ ਵਿੱਚ ਤਪੱਸਿਆ ਕਰਨ। ਕੋਈ ਕਮੀ ਹੋਊ ਥੋੜ੍ਹੀ ਬਹੁਤੀ, ਤਪੱਸਿਆ ਕੀਤੀ। ਉੱਧਰ ਮੱਖਣ ਸ਼ਾਹ ਲਬਾਣਾ ਸੀ ਜਿਹੜਾ ਬਹੁਤ ਵੱਡਾ ਵਪਾਰੀ ਸੀ ਆਪਣਾ ਸਿੱਖਾਂ ਦਾ, ਬਹੁਤ ਵੱਡਾ ਵਪਾਰੀ, ਜਹਾਜ਼ ਦੇ ਨਾਲ ਹੀਰੇ ਮੋਤੀਆਂ ਦਾ, ਹੋਰ ਕਈ ਤਰ੍ਹਾਂ ਦੇ ਵਪਾਰ ਕਰਦਾ ਸੀ ਬਾਹਰਲੇ ਦੇਸ਼ਾਂ ਦੇ ਨਾਲ। ਉਹਦਾ ਜਹਾਜ਼ ਚੱਲਦਾ ਸੀ। ਉਹਦੇ ਜਹਾਜ਼ ਮਲਾਹ ਚਲਾਉਂਦੇ ਸੀ, ਜਿਹੜੇ ਵੱਡੇ ਮਲਾਹ ਸੀ ਸਮੁੰਦਰਾਂ ਦੇ ਵਿੱਚ ਕੰਮ ਕਰਦੇ ਆ, ਉਹ ਚਲਾਉਂਦੇ ਸੀ।
ਹੁਣ ਸਾਧ ਸੰਗਤ, ਮੱਖਣ ਸ਼ਾਹ ਲਬਾਣੇ ਦਾ ਜਹਾਜ਼ ਘੁੰਮਣ ਘੇਰੀ 'ਚ ਪੈ ਗਿਆ। ਕਹਿੰਦੇ ਇੱਕ ਸਮੁੰਦਰ ਦੇ ਵਿੱਚ ਘੁੰਮਣ ਘੇਰੀ ਆਉਂਦੀ ਆ ਅੱਜ ਵੀ, ਉਹਦੇ ਵਿੱਚ ਕਹਿੰਦੇ ਸਾਹਮਣੇ ਉੱਪਰ ਹਵਾਈ ਜਹਾਜ਼ ਆ ਜੇ, ਉਹਨੂੰ ਵੀ ਉਹ ਵਿੱਚ ਗਰਕ ਕਰ ਲੈਂਦੀ ਆ, ਤੇ ਜੇ ਉਹਦੇ ਨੇੜੇ ਕੋਈ ਸਮੁੰਦਰੀ ਜਹਾਜ਼ ਆ ਜੇ, ਫਿਰ ਵੀ ਗਰਕ ਕਰ ਲੈਂਦੀ ਆ। ਉਹ ਐ ਘੁੰਮਣ ਘੇਰੀਆਂ 'ਚ ਪਾ ਕੇ ਤੇ ਵਿੱਚ ਹੀ ਲੈ ਜਾਂਦੀ ਆ, ਥਿਆਉਂਦਾ ਨਹੀਂ ਮੁੜ ਕੇ, ਨਾ ਜਹਾਜ਼ ਥਿਆਉਂਦਾ ਨਾ ਬੰਦਾ ਥਿਆਉਂਦਾ। ਹੁਣ ਉਹ ਘੁੰਮਣ ਘੇਰੀਆਂ ਤੋਂ ਡਰਦਾ ਭਾਈ ਉਹ ਜਹਾਜ਼ ਉਧਰ ਨੂੰ ਤੁਰੇ। ਉਧਰ ਉਹਨੇ ਨੌਵੇਂ ਪਾਤਸ਼ਾਹ ਜੀ ਦੀ ਜਦੋਂ ਉਹਨੇ ਵਪਾਰ ਕਿਹਾ ਨਾ ਦੂਜੇ ਨੇ ਆਪਣੇ ਨੇ, ਮਲਾਹ ਨੇ, ਵੀ ਜਹਾਜ਼ ਤਾਂ ਆਪਣਾ ਘੁੰਮਣ ਘੇਰੀ 'ਚ ਨੂੰ ਜਾ ਰਿਹਾ, ਧੱਕੇ ਆਪੇ ਹੀ ਖਿੱਚੀ ਜਾ ਰਿਹਾ, ਵੀ ਕੋਈ ਕਰੋ ਅਰਦਾਸ, ਕੋਈ ਕਰੋ ਉਪਾਓ। ਤੇ ਮੱਖਣ ਸ਼ਾਹ ਲਬਾਣਾ ਵਿੱਚ ਹੀ ਬੈਠਾ ਸੀ। ਉਹਨੇ ਜਪਜੀ ਸਾਹਿਬ ਦਾ ਕਰਿਆ ਪਾਠ ਸਾਧ ਸੰਗਤ, ਜਪਜੀ ਸਾਹਿਬ ਦਾ। ਜਦੋਂ ਵੀ ਅਰਦਾਸ ਆਪਾਂ ਕਰਨੀ ਆ, ਜਪਜੀ ਸਾਹਿਬ ਦਾ ਪੂਰਾ ਪਾਠ ਤੇ ਆਨੰਦ ਸਾਹਿਬ ਦੀਆਂ 6 ਪੌੜੀਆਂ ਪੜ੍ਹ ਕੇ ਭੋਗ ਪਾ ਦੇਵੇ, ਅਰਦਾਸ ਕਰੇ, ਫਿਰ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਪਹੁੰਚਦੀ ਆ। ਉਹਨੇ ਕੀ ਕਰਿਆ, ਉਹਨੇ ਜਪਜੀ ਸਾਹਿਬ ਤੇ 6 ਪੌੜੀਆਂ ਦਾ ਆਨੰਦ ਸਾਹਿਬ ਦੀਆਂ ਦਾ ਕਰਕੇ ਪਾਠ ਅਰਦਾਸ ਕਰਤੀ, ਹੇ ਸੱਚੇ ਪਾਤਸ਼ਾਹ, ਜੋ ਵੀ ਤੁਸੀਂ ਅੱਜ ਗੱਦੀ ਤੇ ਬਿਰਾਜਮਾਨ ਹੈ, ਤੇ ਮੈਂ 500 ਮੋਹਰ ਸੁੱਖਣਾ ਤੁਹਾਡੀ ਸੁੱਖ ਲਈ, 500 ਤੁਹਾਡੇ ਮੈਂ ਚੜਾਊਂਗਾ ਦਰਬਾਰ ਤੇ, ਤੇ ਮੇਰਾ ਜਹਾਜ਼ ਘੁੰਮਣ ਘੇਰੀ ਦੇ ਵਿੱਚੋਂ ਨਿਕਲ ਆਵੇ। ਹੁਣ ਸਾਧ ਸੰਗਤ ਉਧਰੋਂ ਕਰੀ ਅਰਦਾਸ। ਇਹ ਜਿਹੜੀ ਅਰਦਾਸ ਹੈ ਨਾ ਸਿੱਖ ਦੀ, ਇਹ ਤਾਂ ਜਿਹੜੀ ਆਪਾਂ ਹੁਣ ਟੈਲੀਫੋਨ ਨਾ ਆਪਾਂ ਕਰਦੇ ਬਾਹਰਲੇ ਦੇਸ਼ ਨੂੰ, ਇਦੋਂ ਵੀ ਪਹਿਲਾਂ ਪਹੁੰਚਦੀ ਹੈ, ਇਦੋਂ ਵੀ ਪਹਿਲਾਂ। ਅਰਦਾਸ ਇੱਕ ਚੀਜ਼ ਹੀ ਇਹੋ ਜਿਹੀ ਹੈ। ਉਧਰ ਨੌਵੇਂ ਪਾਤਸ਼ਾਹ ਵਿੱਚ ਕਰ ਰਹੇ ਸੀਗੇ ਤਪੱਸਿਆ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਜਿੱਥੇ ਵੀ ਤੁਸੀਂ ਕਿਤੇ ਹੈਗੇ ਆ ਨੌਵੇਂ ਪਾਤਸ਼ਾਹ, ਤੇ ਮੇਰੀ ਮਦਦ ਕਰੋ ਤੇ ਮੈਂ 500 ਮੋਹਰ ਚੜਾਊਂ। ਇੱਕ ਲੱਤ 'ਤੇ ਖੜ੍ਹ ਕੇ ਅਰਦਾਸ ਕਰੀ ਸੀ। ਹੁਣ ਸਿੱਖ ਦੀ ਕਰੀ ਹੋਵੇ ਅਰਦਾਸ ਤੇ ਜਾਵੇ ਆਹਲੀ, ਤੇ ਸਾਰਾ ਆਹਲੀ ਲੰਘ ਗਈ ਤੇ ਨੌਵੇਂ ਪਾਤਸ਼ਾਹ ਦੇ ਪ੍ਰਵਾਨ ਹੋ ਗਈ। ਹੁਣ ਨੌਵੇਂ ਪਾਤਸ਼ਾਹ ਜੀ ਨੇ ਮਾਰ ਮਾਰ ਸਰੀਰ ਉਹਦੇ ਵਿੱਚੋਂ, ਹੁਣ ਕਿੰਨੀ ਪਾਵਰ, ਉਹ ਕਿੰਨੀਆਂ ਗੁਪਤ ਫੌਜਾਂ ਲਾਈਆਂ ਹੋਣਗੀਆਂ ਜਹਾਜ਼ ਕੱਢਣ ਵਾਸਤੇ, ਮਾਰ ਮਾਰ ਧੱਕੇ ਉਹ ਘੁੰਮਣ ਘੇਰੀ ਚੋਂ ਜਹਾਜ਼ ਕੱਢਤਾ। ਤੇ ਮਹਾਰਾਜ ਨੇ ਆਪਦੇ ਮੋਢੇ ਲਾਏ, ਆਪਦੇ ਬਾਹਾਂ ਲਾਈਆਂ, ਹੱਥ ਲਾਏ। ਤੇ ਆਕਾਸ਼ੀ ਫੌਜਾਂ ਨੇ ਵੀ ਸਾਰੀਆਂ ਨੇ ਧੱਕਾ ਲਾ ਲਾ ਕੇ ਜਹਾਜ਼ ਬਾਹਰ ਕੱਢਤਾ, ਘੁੰਮਣ ਘੇਰੀ ਚੋਂ ਕੱਢ ਕੇ ਤੇ ਸਹੀ ਰਸਤੇ ਪਾਤਾ। ਹੁਣ ਸਾਧ ਸੰਗਤ, ਜਹਾਜ਼ ਤੁਰਦਾ ਤੁਰਦਾ ਤੇ ਆਪਦੇ ਆ ਕੇ ਟਿਕਾਣੇ ਲੱਗ ਗਿਆ। ਟਿਕਾਣੇ ਲਾ ਕੇ ਤੇ ਉੱਥੇ ਮੱਖਣ ਸ਼ਾਹ ਨੂੰ ਯਾਦ ਆਈ ਵੀ ਮੈਂ ਜਿਹੜੀਆਂ ਨੌਵੇਂ ਪਾਤਸ਼ਾਹ ਨੂੰ ਪ੍ਰਗਟ ਵੀ ਕਰਨਾ ਤੇ ਆਪਾਂ ਮੋਹਰ ਵੀ ਚੜਾਉਣੀ ਆ 500 ਜਾ ਕੇ।
ਹੁਣ ਉੱਧਰ ਸਾਧ ਸੰਗਤ ਜਿੱਥੇ ਸਤਿਗੁਰੂ ਜੀ ਤਪੱਸਿਆ ਕਰਦੇ ਸੀ, ਯਾਰ ਉਹ ਪਿੰਡ ਦਾ ਨਾਮ ਮੈਨੂੰ ਭੁੱਲ ਗਿਆ, ਤੁਹਾਨੂੰ ਮੈਂ ਦੱਸ ਵੀ ਦਊਂਗਾ ਜੇ ਵਿੱਚ ਵਿੱਚ ਆ ਗਿਆ ਯਾਦ ਇਹਦੇ। ਤੇ ਉਹ ਸਾਧ ਸੰਗਤ ਉਹ ਤਪੱਸਿਆ ਕਰੀ ਤੇ ਉੱਧਰ 22 ਮੰਜੀਆਂ ਡਾਹੀ ਬੈਠੇ ਹੋਰ ਤੇਰੇ ਮੇਰੇ ਵਰਗੇ ਵੀ ਅਸੀਂ ਗੁਰੂ ਆ, ਉਹ ਕਹਿਣਗੇ ਅਸੀਂ ਗੁਰੂ ਆ, ਉਹ ਕਹਿੰਦਾ ਮੈਂ ਗੁਰੂ ਆ, ਉਹ ਕਹਿੰਦਾ ਮੈਂ ਗੁਰੂ ਆ। ਹੁਣ ਸਾਧ ਸੰਗਤ 22 ਮੰਜੀਆਂ ਤੇ ਗੁਰੂ ਬਣੇ ਬੈਠੇ ਆ। ਉਧਰੋਂ ਮੱਖਣ ਸ਼ਾਹ ਲਬਾਣਾ ਆ ਗਿਆ। ਹੁਣ ਤਕੜਾ ਬੰਦਾ ਸੀ ਪੂਰਾ ਉਸ ਟਾਈਮ ਦੀ ਸਾਧ ਸੰਗਤ 1000 ਮੋਹਰ ਵੰਡ ਦੇਣੀ ਖਾਲਾ ਜੀ ਦਾ ਵਾੜਾ ਮਾੜਾ ਨਹੀਂ। ਉਹ ਟਾਈਮ ਦੀਆਂ ਜਿਹੜੀਆਂ ਅੱਜ ਤੋਂ ਤੇਗ ਬਹਾਦਰ ਵੇਲੇ ਦੀਆਂ ਗੱਲਾਂ ਇਹ, ਪਤਾ ਨਹੀਂ ਕਿੰਨੇ ਹਜ਼ਾਰਾਂ ਲੱਖਾਂ ਰੁਪਈਆ ਬਣਿਆ ਹੋਊਗਾ। ਜਦੋਂ ਉਹ ਭਾਈ ਆ ਗਿਆ ਤੇ ਉਹ ਕਹਿੰਦਾ ਵੀ ਇਹ ਤਾਂ ਬੰਦੇ ਬਾਹਲੇ ਬੈਠੇ ਆ। ਕਹਿੰਦਾ ਆਪਾਂ ਇਉਂ ਕਰਦੇ ਆ ਬਈ ਮੋਹਰਾਂ ਦੋ ਦੋ ਮੱਥਾ ਟੇਕੀ ਚੱਲਦੇ ਆ, ਤੇ ਜੇ ਤਾਂ ਹੋਏ ਆਪ ਹਾਏ ਫਿਰ ਤਾਂ ਕਹਿਣਗੇ ਲਿਆ ਪੁੱਤ ਇੱਧਰ 500 ਮੋਹਰ ਸੁੱਖੀ ਸੀ ਤੇ ਦੇ 500, ਉਹ ਮੰਗਣਗੇ ਆਪ, ਤੇ ਦੋ ਦੋ ਆਪਾਂ ਟੇਕਦੇ ਤੁਰੇ ਚੱਲਦੇ ਆਂ। ਉਹਨੇ ਕੀ ਕਰਿਆ, ਜਿੰਨੇ ਵੀ ਬੈਠੇ ਸੀ ਗੱਦੀਆਂ ਲਾਈ ਸਾਰੇ ਦੋ ਮੋਹਰਾਂ, ਉਹ ਕਹੇ ਸ਼ਾਬਾਸ਼ ਤੇਰਾ ਭਲਾ ਹੋ ਜੂ, ਤੇਰਾ ਐਂ ਹੋ ਜੂ, ਉਹ ਹੋ ਜੂ। ਇੱਧਰ ਮੱਖਣ ਸ਼ਾਹ ਦੀ ਤਸੱਲੀ ਨਾ ਹੋਵੇ। ਐਂ ਕਰਦਾ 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 ਸਾਧ ਸੰਗਤ 22 ਮੰਜੀਆਂ ਟੱਪ ਗਿਆ। ਪੁੱਛਿਆ ਉਹਨੇ ਵੀ ਇੱਥੇ ਕਿਤੇ ਕੋਈ ਹੋਰ ਗੁਰੂ ਹੈ 22 ਮੰਜੀਆਂ ਤੋਂ ਬਗੈਰ? ਕਹਿੰਦੇ ਵੀ ਇੱਕ ਤੇਗਾ, ਤੇਗਾ, ਤੇਗਾ ਕਹਿੰਦੇ ਆਪਾਂ, ਵਾਹਿਗੁਰੂ ਸੱਚੇ ਪਾਤਸ਼ਾਹ ਕਹਾਵੇ ਨਾ ਮੂੰਹ ਚੋਂ, ਵੀ ਤੇਗ ਬਹਾਦਰ ਜੀ ਦੇ ਥਾਂ ਤੇਗਾ ਕਹਿੰਦੇ ਵੀ ਇੱਕ ਤੇਗਾ ਬੈਠਾ ਭੋਰੇ ਦੇ ਵਿੱਚ ਤੇ ਉਹ ਨਾਮ ਜਪੀ ਜਾਂਦਾ। ਤੇ ਭਾਈ ਉੱਥੇ ਗਿਆ, ਉੱਥੇ ਜਾ ਕੇ ਤੇ ਜਦੋਂ ਦੋ ਮੋਹਰਾਂ ਮੱਥਾ ਟੇਕਣ ਲੱਗਿਆ ਤੇ ਮਹਾਰਾਜ ਐਂ ਝਾਕ ਕੇ ਅੱਖਾਂ ਪੱਟ ਕੇ ਕਹਿੰਦੇ, ਸੁੱਖ ਕੇ 500 ਮੋਹਰ ਤੇ ਦਿੰਨਾ ਹੁਣ ਦੋ ਮੋਹਰਾਂ। ਆਹ ਦੇਖ ਸਾਡੇ ਮੋਢਿਆਂ ਦਾ ਕੀ ਹਾਲ ਹੋਇਆ, ਆਹ ਸਾਡੇ ਹੱਥਾਂ ਦਾ ਕੀ ਹਾਲ ਹੋਇਆ, ਬਾਕੀ ਜਿਹੜੀਆਂ ਸਾਡੀ ਕਾਛੀ ਫੌਜਾਂ ਸੀ, ਗੁਪਤ ਫੌਜਾਂ ਸੀ, ਉਹਨਾਂ ਦਾ ਕੀ ਹਾਲ ਹੈ। ਜਹਾਜ਼ ਤੇਰਾ ਅਸੀਂ ਘੁੰਮਣ ਘੇਰੀ ਚੋਂ ਕੱਢ ਕੇ ਤੇਰਾ ਸਿੱਧੇ ਰਸਤੇ ਪਾਤਾ ਤੇ ਹੁਣ ਦੇਵੇਂ ਤੂੰ ਦੋ ਮੋਹਰਾਂ। ਇੰਨੀ ਗੱਲ ਸਾਧ ਸੰਗਤ ਕਹਿਣ ਦੀ ਦੇਰ ਸੀ ਤੇ ਮੱਖਣ ਸ਼ਾਹ ਲਬਾਣਾ ਕੋਠੇ ਤੇ ਚੜ੍ਹ ਗਿਆ। ਉਹ ਗੁਰੂ ਲੱਭ ਦੋ ਰੇ, ਉਹ ਗੁਰੂ ਲੱਭ ਗਿਆ, ਆ ਜਾਓ, ਉਹ ਗੁਰੂ ਲੱਭ ਗਿਆ, ਆ ਜਾਓ ਸੰਗ ਤੇ, ਗੁਰੂ ਲੱਭ ਗਿਆ, ਆ ਜਾਓ ਸੰਗ ਤੇ। ਭਾਈ ਰੌਲਾ ਪਾਤਾ ਬੇਅੰਤ ਉਹ ਨਗਰਾਂ ਦੀਆਂ ਜਿੱਥੋਂ ਜਿੱਥੇ ਪਤਾ ਲੱਗੀ ਗਿਆ ਸੰਗਤਾਂ ਆ ਗਈਆਂ। ਤੇ ਭਾਈ ਗੁਰੂ ਸਾਹਿਬ ਨੂੰ ਮੁੜ ਭੋਰੇ ਚੋਂ ਬਾਹਰ ਨਿਕਲਣਾ ਪਿਆ ਵੀ ਹੁਣ ਸੰਗਤਾਂ ਨੇ ਗੁਪਤ ਨਹੀਂ ਰਹਿਣ ਦੇਣਾ, ਹੁਣ ਮੈਨੂੰ ਬਾਹਰ ਨਿਕਲਣਾ ਹੀ ਪੈਣਾ, ਸੰਗਤਾਂ ਨੂੰ ਉਪਦੇਸ਼ ਕਰਨੇ ਹੀ ਪੈਣੇ ਆ ਤੇ ਮੈਂ ਬਾਹਰ ਆ ਜਾਂ ਤੇ ਆ ਕੇ ਪ੍ਰਗਟ ਹੋਈਏ। ਫਿਰ ਪ੍ਰਗਟ ਕਰਿਆ ਮੱਖਣ ਸ਼ਾਹ ਲਬਾਣੇ ਨੇ। ਹੁਣ ਸਾਧ ਸੰਗਤ ਜੇ ਇੱਥੇ ਆਪਾਂ ਸੋਚੀਏ ਵੀ ਕਿਸਮਤ ਵੱਡੀ ਹੈ, ਮੱਖਣ ਸ਼ਾਹ ਲਬਾਣੇ ਦੀ ਕਿਸਮਤ ਚੰਗੀ ਸੀ ਤੇ ਜਾਂ ਪੈਸਾ ਵੱਡਾ ਸੀ ਜਿਹੜਾ ਉਹਨੇ ਸੁੱਖਿਆ 500, ਜਾਂ ਫਿਰ ਬਾਣੀ ਵੱਡੀ ਸੀ। ਵੀ ਹੁਣ ਇਹ ਤਿੰਨਾਂ ਚੀਜ਼ਾਂ ਚੋਂ ਆਪਾਂ ਇਹ ਦੇਖਣਾ ਵੀ ਵੱਡਾ ਕੌਣ ਸੀ।
ਹੁਣ ਕੋਈ ਤਾਂ ਕਹਿੰਦਾ ਪੈਸੇ ਨਾਲ ਜਿਹੜਾ ਮਰਜ਼ੀ ਕੰਮ ਕਰਾ ਲਾ, ਕੋਈ ਕਹਿੰਦਾ ਤੇਰੀ ਕਿਸਮਤ ਦੇ ਵਿੱਚ ਸੀ ਇਹ ਤਾਂ ਤੈਨੂੰ ਮਿਲਿਆ, ਕੋਈ ਕਹਿੰਦਾ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹੀ ਸੀ ਤਾਂ ਮਿਲਿਆ। ਹੁਣ ਦੱਸੋ ਇਹਨਾਂ ਤਿੰਨਾਂ ਚੋਂ ਵੱਡਾ ਕੌਣ ਹੈ? ਸਾਧ ਸੰਗਤ, ਨਾ ਵੱਡਾ ਪੈਸਾ, ਨਾ ਵੱਡੀ ਤੇਰੀ ਕਿਸਮਤ, ਸਭ ਤੋਂ ਵੱਡੀ ਆ ਤਾਂ ਗੁਰੂ ਦੀ ਬਾਣੀ ਹੈ। ਜਪੁਜੀ ਸਾਹਿਬ ਦਾ ਪਾਠ ਕਰਿਆ, ਆਨੰਦ ਸਾਹਿਬ ਦੀਆਂ 6 ਪੌੜੀਆਂ ਦਾ ਪਾਠ ਕਰਿਆ ਤੇ ਅਰਦਾਸ ਕਰੀ ਤੇ ਗੁਰੂ ਲੱਭ ਗਿਆ। ਹੁਣ ਸਾਧ ਸੰਗਤ, ਜੇ ਪੈਸਾ ਵੱਡਾ ਹੁੰਦਾ ਤੇ ਉਧਰ ਲੱਖੀ ਸ਼ਾਹ ਵਣਜਾਰਾ ਸੀ ਜਿਹੜਾ, ਉਹ ਪੈਸੇ ਦੇ ਨਾਲ ਬੇਸ ਭਲਾ ਗੁਰੂ ਨੂੰ ਮੁੱਲ ਲੈ ਲੈਂਦਾ। ਪੈਸੇ ਦੇ ਨਾਲ ਗੁਰੂ ਮੁੱਲ ਨਹੀਂ ਲਿਆ ਗਿਆ, ਫਿਰ ਵੀ ਉਹ ਬਾਣੀ ਦੇ ਨਾਲ ਹੀ ਆ। ਪੈਸਾ ਵੱਡਾ ਫਿਰ ਵੀ ਨਹੀਂ, ਮੱਖਣ ਸ਼ਾਹ ਲਬਾਣੇ ਨੇ ਵੀ ਨਹੀਂ ਕਿਹਾ ਤੇ ਪੈਸਾ ਵੱਡਾ, ਤੇ ਉਧਰ ਲੱਖੀ ਸ਼ਾਹ ਵਣਜਾਰੇ ਨੇ ਵੀ ਨਹੀਂ ਕਿਹਾ। ਤੇ ਸਾਧ ਸੰਗਤ ਦੇਖ ਲਓ ਵੀ ਫਿਰ ਕੀ ਚੀਜ਼ ਵੱਡੀ ਹੋਈ, ਵੱਡੀ ਗੁਰੂ ਦੀ ਬਾਣੀ ਹੈ। ਕਿਵੇਂ ਜਦੋਂ ਅਰਦਾਸ ਕਰੀ, ਬਾਣੀ ਪੜ੍ਹੀ ਤੇ ਸਤਿਗੁਰੂ ਜੀ ਦੇ ਸੰਪੂਰਨ ਹੋਈ। ਤੇ ਉਧਰ ਸਾਧ ਸੰਗਤ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਜਦੋਂ ਨਾ ਉਹਨਾਂ ਨੇ ਆਪਣੇ ਸਰਹੰਦ ਦੇ ਵਿੱਚੋਂ ਫਤਵਾ ਲਾਤਾ ਸੀ ਕਾਜੀ ਨੇ ਵੀ 16 ਦੇ ਮੂੰਹ ਜੰਮਦਿਆਂ ਦੇ ਤਿੱਖੇ, ਸੱਪਾਂ ਦੇ ਦੁੱਧ, ਸੱਪਾਂ ਦੇ ਪੁੱਤਾਂ ਨੂੰ ਲੱਖ ਦੁੱਧ ਪੀਈਏ ਕਦੇ ਨਾ ਹੁੰਦੇ ਮਿੱਤ, ਤੇ ਇਹਨਾਂ ਨੂੰ ਨਾ ਨੀਹਾਂ 'ਚ ਚਿਣਾ ਕੇ ਸ਼ਹੀਦ ਕਰ ਦੇਣਾ ਚਾਹੀਦਾ, ਇਹ ਨਹੀਂ ਰੱਖਣੇ ਚਾਹੀਦੇ। ਤੇ ਉਧਰ ਮਲੇਰਕੋਟਲੇ ਵਾਲੇ ਨੇ ਹਾਮੀ ਮਾਰਤੀ ਸੀ, ਉਹ ਦੇਖੋ ਯਾਰ ਇਹ ਛੋਟੇ ਬੱਚੇ, ਇਹਨਾਂ ਤੋਂ ਆਪਾਂ ਕਾਹਦਾ ਬਦਲਾ ਲੈਣਾ, ਜੇ ਬਦਲਾ ਲੈਣਾ ਇਹਦੇ ਪਿਓ ਤੋਂ ਲਈਏ ਆਪਾਂ, ਉਹ ਹਲੇ ਜਿਉਂਦਾ ਹੀ ਬੈਠਾ ਯਾਰ, ਲੈ ਲਓ ਬਦਲਾ ਜਾ ਕੇ। ਸਰਹੰਦ ਦੇ ਬਾਦਸ਼ਾਹ ਨੂੰ ਉਹ ਕਹਿੰਦਾ ਜੇ ਤੁਸੀਂ ਬਦਲਾ ਹੀ ਲੈਣਾ ਜਾਂ ਜਾ ਕੇ ਲੈ ਲਓ, ਉਹ ਦਮਦਮਾ ਸਾਹਿਬ ਦੇ ਵਿੱਚ ਬੈਠਾ ਹੈਂ, ਤੁਸੀਂ ਛੋਟੇ ਬੱਚਿਆਂ ਨੂੰ ਯਾਰ ਸ਼ਹੀਦ ਕਰਦੇ ਆ। ਉਹ ਨਹੀਂ ਮੰਨੇ, ਨਹੀਂ ਮੰਨੇ ਤਾਂ ਸਾਧ ਸੰਗਤ ਬੱਚੇ ਸ਼ਹੀਦ ਕਰਤੇ। ਹੁਣ ਬੱਚੇ ਤਾਂ ਸ਼ਹੀਦ ਕਰਤੇ ਤੇ ਸਸਕਾਰ ਕਰਨ ਜਿਹੜਾ ਕੋਈ ਆਵੇ ਸਸਕਾਰ ਨਾ ਕਰਨ ਦੇਣ, ਕਿੱਡੇ ਕਿੱਡੇ ਫਤਵੇ ਲਾ ਦੇਣ। ਕਹਿੰਦੇ ਇਹਨੂੰ ਜਿਹੜਾ ਅਸੀਂ ਤਾਂ ਸਸਕਾਰ ਉਹ ਤੋਂ ਕਰਵਾਵਾਂਗੇ ਜਿਹੜਾ ਬੱਚਿਆਂ ਦੇ ਆ ਪੈਸੇ ਇੱਥੇ ਧਰਤੀ ਮੁੱਲ ਲਊ। ਹੁਣ ਲੱਖੀ ਸਾਹਿਬ ਵਣਜਾਰਾ ਸਾਧ ਸੰਗਤ ਲੈ ਕੇ ਪੈਸੇ ਤੇ ਮੋਹਰਾਂ ਉੱਠ ਗਿਆ। ਕਹਿੰਦਾ ਲਓ ਜੀ ਚੱਕੋ ਚੱਕੋ ਪੈਸੇ, ਲਿਆ ਦਿਓ ਸਾਨੂੰ ਲੋਥਾਂ ਤੇ ਅਸੀਂ ਸਸਕਾਰ ਕਰੀਏ। ਉਹ ਭਾਈ ਉੱਥੇ ਮੁੱਕਰ ਗਿਆ। ਕਹਿੰਦਾ ਇਹ ਤਾਂ ਆ ਗਿਆ ਪੈਸੇ ਵਾਲਾ ਬੰਦਾ, ਹੁਣ ਇਉਂ ਕਰੋ ਇਹ ਤੋਂ ਮੁਕਰਾਓ, ਇਹ ਮੁੱਕਰੂ ਆਪੇ। ਲੈ ਵੀ ਅਸੀਂ ਤਾਂ ਨਾ ਮੋਹਰਾਂ ਤੂੰ ਵਿਛਾਉਣੀਆਂ ਸੀ ਅੱਗੇ ਆਪਾਂ, ਹੁਣ ਤੂੰ ਐ ਖੜਵੀਆਂ ਐਂ ਕਰਨੀਆਂ ਸਾਰੇ, ਜਿੰਨੀਆਂ ਮੋਹਰਾਂ ਤੇਰੇ ਕੋਲੇ ਹਾਜ਼ਰ ਹੈ ਖੜਵੀਆਂ ਕਰਕੇ ਜਿੰਨੀ ਤੈਨੂੰ ਥਾਂ ਮਿਲ ਗਈ ਓਨੀ ਅਸੀਂ ਸਸਕਾਰ ਵਾਸਤੇ ਦੇਣੀ, ਉਦੋਂ ਤੈਨੂੰ ਭੋਰਾ ਵੱਧ ਨਹੀਂ ਦੇਣੀ।
ਕਹਿੰਦਾ ਜੀ ਇਹ ਵੀ ਸੌਦਾ ਕੋਈ ਮਹਿੰਗਾ ਨਹੀਂ, ਲਿਆਓ। ਫਿਰ ਉਹਨੇ ਜਿੰਨਾ ਉਹਦੇ ਧਨ ਪਿਆ ਸੀ ਸਾਧ ਸੰਗਤ, ਰਿਸ਼ਤੇਦਾਰੀਆਂ 'ਚ ਪਿਆ ਸੀ, ਕਿਉਂਕਿ ਕਿਹੜਾ ਹਾਜ਼ਰ ਹੁੰਦਾ ਬੰਦੇ ਕੋਲੇ, ਜੋ ਰਿਸ਼ਤੇਦਾਰੀਆਂ 'ਚ ਵੀ ਪਿਆ ਸੀ ਉਹ ਸਾਰਾ ਉਹਨੇ ਲੈ ਕੇ ਤੇ ਮੋਹਰਾਂ ਸਾਧ ਸੰਗਤ ਐਂ ਖੜਮੀਆਂ ਵਿਛਾਉਣ ਲੱਗ, ਖੜਮੀਆਂ ਲੱਗ ਗਿਆ ਫਿੱਟ ਕਰਨ। ਕਰਕੇ ਫਿੱਟ ਤੇ ਸਾਧ ਸੰਗਤ ਓਨਾ ਕੁ ਥਾਂ ਮਿਲਿਆ ਜਿੰਨੇ ਕੁ ਤੇ ਸਸਕਾਰ ਕਰਨਾ ਸੀਗਾ, ਓਨਾ ਕੁ ਥਾਂ ਮਿਲਿਆ। ਸਾਰੇ ਉਹਨੇ ਮੋਹਰਾਂ ਭਾਈ ਖੜਮੀਆਂ ਕਰਤੀਆਂ ਤੇ ਕਹਿੰਦੇ ਵੀ ਲਓ ਜਾ ਕੇ ਉਹਨੇ ਨਾ, ਤੇ ਸਾਧ ਸੰਗਤ ਆਪਾਂ ਨੂੰ ਤਾਂ ਹੁਣ ਚਾਰ ਬੰਦੇ ਚੱਕ ਕੇ ਲੈ ਜਾਂਦੇ ਆ, ਮਗਰ ਸੰਗਤ ਹੁੰਦੀ ਹੈ। ਹੁਣ ਉਹਨਾਂ ਸਾਹਿਬਜ਼ਾਦਿਆਂ ਦੇ ਮਗਰ ਕੌਣ ਸੀ? ਨਾ ਕੋਈ ਖੱਫਣ ਪਾਉਣ ਵਾਲਾ ਸੀ। ਹੁਣ ਸਾਧ ਸੰਗਤ ਸਤਿਗੁਰੂ ਜੀ ਪਤਾ ਕੀ ਕਹਿੰਦੇ? ਕਹਿੰਦੇ ਜਿਹੜੇ ਸ਼ਹੀਦ ਹੁੰਦੇ ਆ ਨਾ ਸ਼ਹੀਦ, ਇਹਨਾਂ ਦੇ ਖੱਫਣ ਨਹੀਂ ਪੈਂਦੇ। ਅੱਜ ਵੀ ਲਾ ਲਓ ਵੀ ਕਿੰਨੇ ਮੁੰਡੇ ਆਪਣੇ ਪੁਲਿਸ ਵਾਲਿਆਂ ਨੇ ਮਾਰੇ ਆ 84 ਵੇਲੇ, ਕਿੰਨੇ ਸਿੰਘ ਮਰੇ ਆ ਤੇ ਕਿੰਨੇ ਆਪਣੇ ਉੱਥੇ ਹਰਿਮੰਦਰ ਸਾਹਿਬ 'ਚ ਮਰੇ ਆ ਤੇ ਕਿੰਨੇ ਆਪਣੇ ਦਿੱਲੀ ਦੇ ਵਿੱਚ। ਪਾਇਆ ਕਿਸੇ ਨੇ ਵੀ ਖੱਫਣ ਪਾ ਦਈਏ ਇਹਨਾਂ ਨੂੰ? ਦੁਕਾਨਾਂ ਤੋਂ ਕਿਸੇ ਨੇ ਖੱਫਣ ਲਿਆ? ਸਾਧ ਸੰਗਤ ਸ਼ਹੀਦਾਂ ਤੇ ਖੱਫਣ ਨਹੀਂ ਪੈਂਦੇ ਹੁੰਦੇ। ਮਹਾਰਾਜ ਕਹਿੰਦੇ ਸ਼ਹੀਦਾਂ ਤੇ ਖੱਫਣ ਨਹੀਂ ਪੈਂਦੇ। ਜਦੋਂ ਕਿਹਾ ਸੀ ਨਾ ਭਾਈ ਦਇਆ ਸਿੰਘ ਨੇ ਤੇ ਧਰਮ ਸਿੰਘ ਨੇ ਬਈ ਮਹਾਰਾਜ ਸੱਚੇ ਪਾਤਸ਼ਾਹ ਵੱਡੇ ਸਾਹਿਬਜ਼ਾਦੇ ਪਏ ਆ ਤੇ ਆਪਾਂ ਇਹਨਾਂ ਤੇ ਖੱਫਣ ਪਾ ਦਈਏ ਆਪਾਂ। ਮਹਾਰਾਜ ਕਹਿੰਦੇ ਉਹ ਭਲਿਆ ਲੋਕਾ, ਉਹ ਭਲਿਆ ਲੋਕਾ, ਧਰਮ ਸਿੰਘ ਤੇ ਦਇਆ ਸਿੰਘ, ਤੁਸੀਂ ਕੀ ਵਿਚਾਰ ਕਰ ਲਈ ਯਾਰ ਢਿੱਡ ਦੇ ਵਿੱਚ? ਮੈਨੂੰ ਤਾਂ ਸਿੰਘ ਇਦੂੰ ਵੀ ਜ਼ਿਆਦਾ ਪਿਆਰੇ ਆਪਦੇ ਬੱਚਿਆਂ ਨਾਲੋਂ। ਉਹ ਵੀ ਮੇਰੇ ਬੱਚੇ, ਉਹ ਵੀ ਮੇਰੇ ਬੱਚੇ, ਉਹ ਕਦੇ ਸ਼ਹੀਦਾਂ ਤੇ ਖੱਫਣ ਨਹੀਂ ਪੈਂਦੇ ਹੁੰਦੇ। ਇਹ ਨਾ ਤੁਸੀਂ ਸੋਚੋ, ਜੇ ਖੱਫਣ ਪਾਵਾਂਗੇ ਤਾਂ ਸਾਰਿਆਂ ਦੇ ਪਾਵਾਂਗੇ, ਨਹੀਂ ਕਿਸੇ ਦੇ ਵੀ ਨਹੀਂ ਪਾਉਣਾ। ਮੈਨੂੰ ਬੱਚਿਆਂ ਨਾਲੋਂ ਵੱਧ ਪਿਆਰਾ ਮੇਰਾ ਪੰਥ ਹੈ, ਮੇਰਾ ਖਾਲਸਾ। ਇਸ ਤਰ੍ਹਾਂ ਕਰਕੇ ਸਾਧ ਸੰਗਤ ਛੋਟਿਆਂ ਬੱਚਿਆਂ ਤੇ ਵੀ ਨਹੀਂ ਪਏ, ਜਿੰਨੇ ਕੁ ਉਹ ਤੋਂ ਪਿਆ ਲੀੜਾ ਉਹਨੇ ਪਾਤਾ, ਬਾਕੀ ਰੁਪਈਏ ਉਹਨੇ ਲਾ ਕੇ ਤੇ ਮੋਹਰਾਂ ਵਿਛਾ ਕੇ ਤੇ ਸਸਕਾਰ ਕਰਤਾ। ਅੱਜ ਲੱਖੀ ਸ਼ਾਹ ਵਣਜਾਰੇ ਦਾ ਅੱਜ ਦੁਨੀਆ ਤੇ ਨਾਂ ਹੈ ਸਾਧ ਸੰਗਤ ਦੁਨੀਆ ਤੇ। ਜਿੰਨਾ ਚਿਰ ਦੁਨੀਆ ਰਹੂ, ਸਰਹੰਦ ਲੱਗਦੀ ਰਹੂਗੀ, ਓਨਾ ਚਿਰ ਲੱਖੀ ਸ਼ਾਹ ਵਣਜਾਰੇ ਦਾ ਨਾਂ ਰਹੂ। ਨਾਂ ਰਹੂ ਉਹਦਾ, ਉਹਨੇ ਕਿਉਂਕਿ ਪੈਸਾ ਲਾਇਆ। ਬਾਣੀ ਪੜ੍ਹੀ ਸਤਿਗੁਰ ਜੀ ਦੀ, ਬਾਣੀ ਪੜ੍ਹਦਾ ਸੀ ਤਾਂ ਤਾਂ ਹੀ ਉਹਨੇ ਫਿਰ ਇਹ ਗੱਲਾਂ ਕਰੀਆਂ ਨਾ, ਤੇ ਨਹੀਂ ਤਾਂ ਹੋਰ ਦੁਨੀਆ ਬਥੇਰੀ ਸੀ, ਤਕੜੇ ਕਿਤੇ ਘੱਟ ਸੀ ਉੱਥੇ। ਇੱਥੇ ਵੀ ਆ ਗਿਆ ਨਾ ਵੀ ਪੈਸਾ ਵੱਡਾ, ਪੈਸਾ ਵੱਡਾ ਨਹੀਂ, ਬਾਣੀ ਵੱਡੀ ਹੈ। ਕਿਉਂਕਿ ਗੁਰੂ ਦੀ ਬਾਣੀ ਪੜ੍ਹਦਾ ਸੀ, ਬਾਣੀ ਦੇ ਵਿੱਚ ਉਹਨੂੰ ਵਿਚਾਰਾਂ ਮਿਲਦੀਆਂ ਸੀ ਵੀ ਜੇ ਐਂ ਕਰੂੰ ਤਾਂ ਤਾਂ ਗੁਰੂ ਦਾ ਦਰਬਾਰ ਮੈਨੂੰ ਮਿਲੂਗਾ। ਉਹ ਇਤਿਹਾਸ ਸੁਣੇ ਸੀ, ਕਥਾ ਵਿਚਾਰਾਂ ਸੁਣੀਆਂ ਸੀ, ਬਾਣੀ ਪੜ੍ਹਦਾ ਸੀ ਰੋਜ਼। ਐਵੇਂ ਨਹੀਂ ਲੱਖੀ ਸਾਹਿਬ ਵਾਲਿਆਂ ਦੇ ਘਰੇ ਜਿਹੜੇ ਭਾਈ ਮਨੀ ਸਿੰਘ ਸੀ ਤੇ ਭਾਈ ਊਦੇ ਸਿੰਘ ਹੋਣੀਂ ਸੀ, ਇਹ ਸਾਧ ਸੰਗਤ ਉਹਨਾਂ ਦੇ ਘਰੇ ਵਿਆਹੇ ਹੋਏ ਸੀ। ਮਨੀ ਸਿੰਘ ਦੇ ਸਹੁਰੇ ਸੀ ਲੱਖੀ ਸਾਹਿਬ ਵਣਜਾਰੇ ਦੇ ਘਰੇ, ਤਾਂ ਹੀ ਮਾਤਾਵਾਂ ਨੂੰ ਲੈ ਕੇ ਦਿੱਲੀ ਆਇਆ ਸੀ।
ਲੱਖੀ ਸਾਹਿਬ ਵਣਜਾਰੇ ਕੋਲ ਇੱਥੇ ਰਹੇ ਆ। 10ਵੇਂ ਪਾਤਸ਼ਾਹ ਦੇ ਜਦੋਂ ਪਰਿਵਾਰ ਵਿਛੋੜਾ ਪੈ ਗਿਆ ਸੀ। ਇਸ ਤਰ੍ਹਾਂ ਸਾਧ ਸੰਗਤ, ਜਿਹੜਾ ਇਤਿਹਾਸ ਆ, ਇਹ ਸਭ ਤੋਂ ਵੱਡੀ ਬਾਣੀ ਆ ਗੁਰੂ ਦੀ। ਇਹ ਅਕਾਲ ਪੁਰਖ ਵਾਹਿਗੁਰੂ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਮਰਦਾਨੇ ਨੂੰ ਕਹਿੰਦੇ ਸੀ, ਉਹ ਚੱਕ ਮਰਦਾਨਿਆ ਰਬਾਬ, ਬਾਣੀ ਆਈ ਆ। ਬਾਣੀ ਧੁਰ ਤੋਂ ਆਈ ਆ, ਆਕਾਸ਼ ਤੋਂ। ਅਕਾਲੀ ਬਾਣੀ ਆ, ਨਿਰਭਉ ਨਿਰਵੈਰ ਬਾਣੀ ਹੈ। ਨਾ ਰੂਪ, ਨਾ ਰੇਖ, ਨਾ ਰੰਗ, ਨਾ ਕੁਛ ਨਹੀਂ ਅਕਾਲ ਪੁਰਖ ਵਾਹਿਗੁਰੂ ਦਾ, ਜਿਹਦੀ ਇਹ ਬਾਣੀ ਆ। ਉਚਾਰੀ ਕਿਹਦੇ ਰਾਹੀਂ? ਗੁਰੂ ਪੰਜਵੇਂ ਪਾਤਸ਼ਾਹ ਦੀ ਜੀਭ ਦੇ ਰਾਹੀਂ। ਉਹਨਾਂ ਦਾ ਇੱਕ ਇੱਕ ਬਚਨ ਬੋਲਿਆ ਹੋਇਆ ਅੱਜ ਹੀਰੇ ਮੋਤੀਆਂ 'ਚ ਜੜਨ ਵਾਸਤੇ। ਸਾਧ ਸੰਗਤ, ਜੇ ਪਿਛਲੇ ਆਪਾਂ ਇਤਿਹਾਸ ਪੜ੍ਹੀਏ ਨਾ, ਪਤਾ ਲੱਗਦਾ ਕਿੰਨਿਆਂ ਕਿੰਨਿਆਂ ਗੁਰਸਿੱਖਾਂ ਨੇ ਗੁਰੂ ਦੇ ਘਰੇ ਯਾਰ ਸ਼ਹੀਦੀਆਂ ਪਾਤੀਆਂ, ਮੌਤ ਨੂੰ ਮਖੌਲਾਂ ਕਰੀਆਂ, ਮੌਤਾਂ ਵਿਆਹੀਆਂ, ਡਰੇ ਨਹੀਂ, ਘਬਰਾਏ ਨਹੀਂ, ਕਿਸੇ ਨੂੰ ਮਿਹਣਾ ਨਹੀਂ ਮਾਰਿਆ ਵੀ ਅਸੀਂ ਤੁਹਾਡੀ ਖਾਤਰ ਕਰਿਆ। ਨਾ ਯਾਰ, ਕਰਿਆ ਤਾਂ ਮੈਂ ਆਪਦੀ ਖਾਤਰ ਕਰਿਆ। ਜਿਹੜੇ ਕੁਰਬਾਨੀ ਵਾਲੇ ਸਿੰਘ ਹੁੰਦੇ ਆ, ਉਹਨਾਂ ਨੂੰ ਬਹੁਤਿਆਂ ਬੰਦਿਆਂ ਦੀ ਲੋੜ ਨਹੀਂ ਹੁੰਦੀ ਵੀ ਸਾਡੇ ਮਗਰ ਆਊ ਕਿ ਕੋਈ ਨਾ ਆਊ। ਕੋਈ ਮਤਲਬ ਨਹੀਂ ਆਉਣ ਨਾ ਆਉਣ ਦਾ, ਆਊ ਤਾਂ ਫਿਰ ਆਪਾਂ ਨੂੰ ਛੁਡਾਊਗਾ ਹੀ ਨਾ। ਤੇ ਛੁੱਟਣਾ ਆਪਾਂ ਹੈ ਨਹੀਂ, ਜੇ ਛੁੱਟ ਗਏ ਫਿਰ ਤਾਂ ਆਪਣੀ ਖੇਡ ਖਤਮ ਹੋ ਗਈ, ਫਿਰ ਤਾਂ ਆਪਾਂ ਤੋਂ ਕੋਈ ਨਾ ਕੋਈ ਗਲਤੀ ਹੋ ਜਾਣੀ ਹੈ, ਸ਼ਹੀਦੀ ਆਪਣੀ ਐਵੇਂ ਜਾਣੀ ਹੈ, ਕੀਤੀ ਕੁਰਬਾਨੀ ਵੀ ਐਵੇਂ ਜਾਣੀ ਹੈ। ਬੰਦੇ ਇਨਸਾਨ ਤੋਂ ਗਲਤੀ ਹੋ ਜਾਂਦੀ ਹੈ। ਜਿਵੇਂ ਅੱਜ ਰਣਜੀਤ ਸਿੰਘ ਜਥੇਦਾਰ ਨੂੰ ਕਹਿੰਦੇ ਆ ਵੀ ਤੂੰ ਗਲਤੀਆਂ ਕਰੀਆਂ, ਹੋ ਸਕਦਾ ਤੂੰ ਗਲਤੀਆਂ ਹੋ ਗਈਆਂ ਹੋਣ। ਜਿਵੇਂ ਆਪਣੇ ਕੌਂਕੇ ਵਾਲੇ ਜਥੇਦਾਰ ਦਾ ਕਿਸੇ ਨੇ ਵੀ ਸਾਧ ਸੰਗਤ ਤੇ ਉਹਨੂੰ ਸ਼ਹੀਦੀ ਕਰਾਰ ਨਹੀਂ ਦਿੱਤਾ ਕਿਸੇ ਨੇ ਵੀ। ਹੁਣ ਦੇਣਾ, ਹੁਣ ਖਨੀ ਕਿੱਥੇ ਅਖੰਡ ਪਾਠ ਪ੍ਰਕਾਸ਼ ਹੋਣੇ ਆ, ਹੁਣ ਉਹਨੂੰ ਸ਼ਹੀਦੀ ਕਰਾਰ ਦੇ ਕੇ ਹੁਣ ਉਹਦੀ ਬਰਸੀ ਮਨਾਇਆ ਕਰਨੀ ਆ। ਹਾਲੇ ਪਹਿਲੀ ਬਰਸੀ ਸ਼ਾਇਦ ਮਨਾਈ ਜਾਂ ਨਹੀਂ ਮਨਾਈ, ਇਹ ਨਹੀਂ ਮੈਨੂੰ ਪਤਾ। ਐਂ ਧੱਬੇ ਲੱਗਦੇ ਆ ਫਿਰ ਬਾਅਦ ਦੇ ਵਿੱਚ। ਉਹ ਆ ਜਿਹੜਾ ਖਾਲਸਾ ਸ਼ਹੀਦ ਹੋ ਜੇ, ਬਸ ਕੁਰਬਾਨੀ ਕਰ ਜੇ, ਕੋਈ ਬੰਦਿਆਂ ਦੀ ਲੋੜ ਨਹੀਂ, ਕੋਈ ਛੁਡਾਵੇ ਨਾ ਛੁਡਾਵੇ ਯਾਰ, ਕੋਈ ਆਵੇ ਮਗਰ ਨਾ ਆਵੇ। ਕਰਤਾ ਕਰਤਾ, ਕੌਮ ਲਈ ਕਰਿਆ ਯਾਰ। ਹੁਣ ਬਾਬਾ ਬੰਦਾ ਸਿੰਘ ਬਹਾਦਰ ਕਹਿ ਦਿੰਦਾ ਕਰੀ ਲੋਕਾਂ ਨੂੰ ਵੀ ਆਇਓ ਮੇਰੇ ਮਗਰ, ਮੈਂ ਤਾਂ ਤੁਹਾਨੂੰ ਪੈਲੀਆਂ ਲੈਤੀਆਂ, ਤੁਸੀਂ ਜ਼ਿਮੀਂਦਾਰ ਨੂੰ ਕਹਿੰਦਾ ਵੀ ਆਇਓ ਮੇਰੇ ਮਗਰ, ਲਾਇਓ ਧਰਨੇ। ਲਾਇਆ ਕਿਸੇ ਨੇ ਧਰਨਾ ਉਸ ਟਾਈਮ? ਉਹ ਸਾਧ ਕੋਈ ਧਰਨੇ ਨਹੀਂ, ਇਹਦਾ ਸਿੱਖ ਕੌਮ ਤਾਂ ਆਪੇ ਹੀ ਲੈ ਲੈਂਦੀ ਆ ਸਭ ਕੁਛ। ਕੋਈ ਧਰਨਿਆਂ ਧੁਰਨਿਆਂ ਦੀ ਲੋੜ ਨਹੀਂ, ਨਾ ਉਦੋਂ ਲੱਗੇ ਆ। ਇਹ ਤਾਂ ਇੱਕ ਹੁਣ ਆਪਾਂ ਪਤਾ ਨਹੀਂ ਕਿਹੜਾ ਆਪਾਂ ਨੂੰ ਸਿਖਾਈ ਬੈਠਾ ਹੈ, ਲਾ ਦਿਓ ਧਰਨਾ, ਲਾ ਦਿਓ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਆਪਾਂ ਲੈਣਾ ਨਾ, ਉਹ ਐ ਨਹੀਂ ਮਿਲਣਾ ਤੁਹਾਨੂੰ, ਜਿੱਥੇ ਮਰਜ਼ੀ ਭੱਜ ਲਓ।
ਇਹ ਸਾਧ ਸੰਗਤ, ਇਹ ਜਿਹੀਆਂ ਕੁਰਬਾਨੀਆਂ ਕਰਨੀਆਂ ਪੈਂਦੀਆਂ ਪਹਿਲਾਂ, ਫੇਰ ਕਾਰਜ ਹੁੰਦੇ ਆ ਇਹ ਜੀ। ਫਿਰ ਇਹ ਨਹੀਂ ਸੋਚਣਾ ਵੀ ਸਾਡੇ ਮਗਰ ਕੋਈ ਆਪਦੇ ਚੁੱਲ੍ਹਿਆਂ 'ਚ ਘਾਹ ਉੱਗੂ ਤਾਂ ਉੱਗੂਗਾ ਹੀ ਬਾਈ। ਜਦੋਂ ਆਪਾਂ ਗਾਂਹ ਵਾਲਿਆਂ ਦਾ ਠਾਉਣਾ ਨਾ ਉੱਗਣੋਂ, ਤੇ ਫਿਰ ਆਪਦਾ ਵੀ ਉੱਗੂਗਾ ਹੀ। ਬਖਸ਼ ਲੈ ਮਹਾਰਾਜ, ਇਸ ਪਾਸੇ ਤਾਂ ਨਾ ਹੀ ਜਾਈਏ, ਚੰਗਾ ਹੈ। ਸਾਧ ਸੰਗਤ, ਇਹ ਸੀ ਮੱਖਣ ਸ਼ਾਹ ਲਬਾਣਾ, ਜਿਹਨੇ ਗੁਰੂ ਨੌਵੇਂ ਪਾਤਸ਼ਾਹ ਨੂੰ ਪ੍ਰਗਟ ਕਰਿਆ ਤੇ ਸੰਗਤਾਂ 'ਚ ਆ ਕੇ ਉਪਦੇਸ਼ ਦਿੱਤੇ ਮਹਾਰਾਜ ਨੇ। ਫਿਰ ਆਪਦਾ ਉਸ ਟਾਈਮ ਦਾ ਵਿਚਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।